ਅੱਛਾ। ਲੋਹੜੀ ਦੇ ਹੋਰ ਬੜਾ ਈ ਬੜਿਆ ਮੰਗਦੀਆਂ ਆਈਆਂ ਲੋਹੜੀ ਅੱਗੇ, ਅੱਗੇ ਵਾਲਾ ਕੀ, ਹੁਣ ਤਾਂ ਇੱਕ ਲੱਗੀ ਆਉਂਦੀ, ਦੋ ਲੱਗੀ, ਵੱਡੀਆਂ ਵੱਡੀਆਂ ਬੁੱਢੀਆਂ ਜਾਂਦੀਆਂ ਸੀ ਅੱਗੇ ਤਾਂ।
ਇਹ ਜਾਣਦੇ ਹੋ ਕਿ ਦੁੱਲਾ ਭੱਟੀ?
ਹਾਂ।
ਤੇ ਸੁਣਿਆ ਕੌਣ ਹੈਗੇ ਸੀ ਦੁੱਲਾ ਭੱਟੀ?
ਦੁੱਲਾ ਭੱਟੀ ਮੁਸਲਮਾਨ ਸੀਗਾ।
ਮੁਸਲਮਾਨ ਸੀਗੇ।
ਹਾਂਜੀ।
ਉਹਨਾਂ ਦੇ ਮੰਗਦੇ ਕਿਵੇਂ ਹੁੰਦੇ ਸੀ ਉਹ? ਇੱਕ ਕਹਿੰਦੇ ਨਾ, "ਸੁੰਦਰ ਮੁੰਦਰੀਏ ਤੇਰਾ ਕੌਣ ਗੁਜ਼ਾਰਾ।"
ਹਾਂ, ਉਹ
ਟੋਪਾ ਭਾਈ ਮੈਨੂੰ ਤਾਂ ਟੋਪਾ ਭਰ ਤੇ ਦੇ, ਨਹੀਂ ਤੇ ਰੱਖ ਲੈ ਆਵਦੀ ਲੋਹੜੀ, ਅਸੀਂ ਨਹੀਂ ਲਈਦੀਆਂ। ਅਸੀਂ ਕੋਈ ਮੰਗਤੀਆਂ ਹਾਂ, ਹੋਰ ਆਈਆਂ ਦੀ ਮੰਗਤੀਆਂ ਹੀ ਅਸੀਂ ਕੋਈ।
ਪਰ ਦੁੱਲੇ ਭੱਟੀ ਦਾ ਕੰਮ ਇਹ ਸੀ, ਉਹ ਮਾਂ ਨੂੰ ਕਹਿੰਦਾ, "ਮਾਂ, ਨਾਂ ਕਿਹੜੀ ਗੱਲੋਂ ਚੰਗਾ ਨਿਕਲੇਗਾ?" ਉਹ ਕਹਿੰਦੀ, "ਪੁੱਤਰ, ਜੇ 5, 10, 12 ਸਾਲ ਕੰਮ ਚੰਗਾ ਕਰੇਗਾ ਤਾਂ ਤਾਂ ਨਾਂ ਨਿਕਲੇਗਾ।"
ਲੋਹੜੀ ਕਿਉਂ ਮਨਾਈ ਜਾਂਦੀ ਹੈ? ਲੋਹੜੀ ਦੁੱਲਾ ਭੱਟੀ ਦੇ ਕਾਰਨ ਜਾਂ ਫਿਰ ਲੋਹੇ ਦੇ ਭਾਂਡੇ ਕਾਰਨ? ਸਤੀ ਮਾਤਾ ਦੇ ਨਾਲ ਵੀ ਜੁੜੀ ਹੈ ਤਾਰੀਖ ਤੇ ਫਸਲਾਂ ਦੀ ਕਟਾਈ ਬਿਜਾਈ ਦੇ ਨਾਲ ਵੀ। ਕੁਝ ਵੀ ਹੋਵੇ, ਜਾਣਦੇ ਹਾਂ ਕੁਝ ਬਜ਼ੁਰਗਾਂ ਤੋਂ ਤੇ ਕੁਝ ਹੋਰ ਕਿੱਸੇ। ਉਦੋਂ ਵੀ ਲੋਕ ਲੋਹੜੀ ਮਨਾਉਂਦੇ ਸੀਗੇ?
ਮਨਾਉਂਦੇ ਸੀ।
ਅੱਜ ਵੀ ਮਨਾਉਂਦੇ ਆ?
ਹਾਂਜੀ।
ਉਦੋਂ ਤੇ ਅੱਜ ਦੀ ਲੋਹੜੀ ਕਿਵੇਂ ਹੁੰਦੀ ਸੀ? ਤੁਹਾਡੇ ਵਕਤ ਦੀ ਕਿਵੇਂ ਲੋਹੜੀ ਹੁੰਦੀ ਸੀ?
ਉਦੋਂ ਲੋਹੜੀ ਨੂੰ ਐਂ ਮੰਨਦੇ ਸੀ ਜਿਵੇਂ ਕੋਈ ਤਿਉਹਾਰ ਆ ਗਿਆ ਪੂਰਾ ਵੱਡਾ, ਜਿਵੇਂ ਕਿ ਸੰਗਰਾਂਦ ਆ ਗਈ ਜਾਂ ਕਿਸ ਤਰ੍ਹਾਂ। ਅੱਛਾ। ਅਸੀਂ ਉਦੋਂ ਮੰਗਦੇ ਸਾਂ, ਜਾਂਦੇ ਸਾਂ, ਈਮਾਨਦਾਰੀ ਧਰਮ ਹੁੰਦਾ ਸੀ। ਹੁਣ ਉਹਨਾਂ ਨੇ ਵੀ ਇਸ ਚੀਜ਼ ਨੂੰ ਮਾਨਤਾ ਮੰਨਦੇ ਸੀ ਵੀ ਅਸੀਂ ਲੋਹੜੀ ਦੇਵਾਂਗੇ ਤੇ ਸਾਡਾ ਮਤਲਬ ਹੈ ਸਾਨੂੰ ਆਸ਼ੀਰਵਾਦ ਮਿਲੇਗਾ। ਹਾਂ। ਪਰਮਾਤਮਾ ਵੱਲੋਂ ਮਿਲੇਗਾ, ਜਨਤਾ ਵੱਲੋਂ ਮਿਲੇਗਾ। ਇਸ ਤਰ੍ਹਾਂ ਨਾਲ ਉਹ ਜਿੰਨਾ ਵੱਧ ਚੜ੍ਹ ਕੇ 100 ਰੁਪਈਆ, 200 ਰੁਪਈਆ, 50 ਰੁਪਈਆ ਉਹਨਾਂ ਨੇ ਦੇਣਾ।
ਅੱਛਾ, ਮੁੰਡੇ ਖੁੰਡੇ ਰਲ ਕੇ ਜਾਂਦੇ ਹੁੰਦੇ ਸੀ?
ਮੁੰਡੇ ਖੁੰਡੇ ਰਲ ਕੇ, ਬਜ਼ੁਰਗ ਵੀ ਜਾਂਦੇ ਸੀ।
ਕਿੰਨ੍ਹਾਂ ਕਿੰਨ੍ਹਾਂ ਦੇ ਘਰੋਂ ਮੰਗਦੇ ਹੁੰਦੇ ਸੀ?
ਉਹ ਨਾ ਜੀ ਸਾਰੇ ਘਰਾਂ ਤੋਂ, ਘਰ ਦਾ ਕੋਈ ਸਵਾਲ ਨਹੀਂ ਹੁੰਦਾ ਸੀ, ਸਾਰੇ ਘਰਾਂ ਚੋਂ ਮੰਗਣਾ ਤੇ ਉਹਨਾਂ ਨੇ ਖੁਸ਼ੀ ਨਾਲ ਦੇਣਾ। ਹੁਣ ਕਿਸੇ ਦੇ ਘਰੇ ਵੜ ਜਾਈਦਾ, ਅਗਲੇ ਗਾਲਾਂ ਕੱਢਦੇ ਨੇ।
ਕੀ ਤੇ ਦਿੰਦੇ ਕੀ ਸੀਗੇ?
ਦਿੰਦੇ ਕੀ, ਕਈਆਂ ਨੇ ਤੇ ਮਤਲਬ ਵਾਹਵਾ 2-2 ਕਿਲੋ ਫੁੱਲੇ ਦੇ ਦੇਣੇ, ਛੋਲੇ ਦੇ ਦੇਣੇ, ਅੱਛਾ। ਦਾਣੇ ਬਣਾ ਕੇ ਦੇ ਦੇਣੇ, ਗੁੜ ਦੇ ਦੇਣਾ, ਨਾਲ 50 ਰੁਪਈਆ ਦੇ ਦੇਣਾ, ਇਸ ਤਰ੍ਹਾਂ ਦਿੰਦੇ ਸੀ। ਕਾਫੀ ਕੁਛ ਜੁੜ ਜਾਂਦਾ ਸੀ। ਫਿਰ ਉਹ ਰਲ ਕੇ ਇੱਕ ਜਗ੍ਹਾ ਅੱਗ ਬਾਲ ਕੇ ਤੇ ਉਹ ਵੰਡਦੇ ਸੀ। ਕੋਈ ਘਰੇ ਲੈ ਜਾਂਦਾ ਸੀ, ਕੋਈ ਖਾਂਦਾ ਰਹਿੰਦਾ ਸੀ। ਇਸ ਤਰ੍ਹਾਂ ਨਾਲ ਬਹੁਤ ਕੁਛ ਬਣ ਜਾਂਦਾ ਸੀ।
ਤੁਸੀਂ ਅੱਗ ਕਹੀ ਹੈ, ਅੱਗ ਬਣਾ ਲੈਂਦੇ ਸੀ ਕਿਸੇ ਚੌਂਕ ਦੇ ਵਿੱਚ, ਮੁਹੱਲੇ ਦੇ ਵਿੱਚ, ਪਿੰਡ ਦੇ ਵਿੱਚ? ਹਾਂ, ਅੱਗ ਬਾਲ ਲੈਂਦੇ ਸੀ। ਕੋਈ ਢੋਲ ਨਗਾਰਾ ਜਾਂ ਨਾਚ ਡਾਂਸ ਇਸ ਤਰ੍ਹਾਂ ਹੁੰਦਾ ਸੀਗਾ?
ਹਾਂ, ਭੰਗੜਾ ਹੁੰਦਾ ਸੀ, ਵਗੈਰਾ? ਹੁੰਦਾ ਨਾ, ਉਹ ਢੋਲ ਹੁੰਦੇ ਸੀ ਉਦੋਂ।
ਢੋਲ ਹੁੰਦੇ ਸੀ।
ਹਾਂ, ਉਦੋਂ ਪੰਜਾਬੀ ਗਾਣੇ, ਪੰਜਾਬੀ ਗੱਲਾਂ, ਪੰਜਾਬੀ ਵਾਤਾਵਰਨ, ਪੰਜਾਬੀ ਸਾਰਾ ਕੁਛ ਹੁੰਦਾ ਸੀ ਪੁਰਾਣੇ ਜ਼ਮਾਨੇ ਦਾ। ਹੁਣ ਜਿਹੜਾ ਨਾ, ਹੁਣ ਘਰ ਘਰ ਮਤਲਬ ਡੀਜੇ ਲੱਗੇ ਖੜੇ ਹੁੰਦੇ ਨੇ ਤੇ ਹਰ ਘਰ ਦੇ ਬੂਹੇ ਉਹ ਲੋਹੜੀ ਬਲਦੀ ਪਈ ਹੁੰਦੀ।
ਡੀਜੇ ਲਾਈ ਖੜੇ ਹੁੰਦੇ।
ਅੱਗੇ ਗਲੀ ਦੇ ਵਿੱਚ ਇੱਕ ਲੋਹੜੀ ਬਲਦੀ ਸੀ।
ਕੁੜੀਆਂ ਅੱਗੇ ਤੇ ਲੈ ਵੇ ਛੱਟੜ ਬੰਬੜ ਮੰਗਦੀਆਂ ਆਈਆਂ।
ਅੱਛਾ।
تے ایویں نا۔
ایہنوں اک واری بند کر دیو۔ تے کیویں، مطلب، گھروں جاندیاں سی اکٹھیاں ہو کے ساریاں کڑیاں؟
واہوا جاندیاں ای اگے تاں۔
کنیاں کو؟
آ اس کرن کولوں جا منگدیاں ایاں۔ اچھا۔ جیجا لوہڑی دے۔ اچھا۔ لوہڑی دے، ہور بڑا ہی بڑا منگدیاں ایاں لوہڑی۔ اگے والا کی، ہن تاں اک لگی آندی، دو لگی، وڈیاں وڈیاں بڈھیاں جاندیاں سی اگے تاں۔ اچھا۔ ہور وڈیاں وڈیاں بڈھیاں جاندیاں ایاں۔ تے ٹوپا لے جاندیاں ایاں۔ ہاں۔ اگے پیسے کوئی نہیں ہوندے آئے۔ اگے پیسیاں دی کمی ہوندی آئی۔ دانے دیندی آئی لوکی۔ ہور۔ اچھا۔ دانے لیاندے سی۔ ہاں۔ دانے لے ٹوپا بھائی مینوں تاں ٹوپا بھر تے دے، نہیں تے رکھ لے آودی لوہڑی، اسی نہیں لیندیاں۔ اسی منگتیاں ہاں، ہور آئیاں دی منگتیاں ہی اسی کوئی۔ ہاں۔ اسی سال پچھوں آونا، کیہڑا اسی نت آنیاں ہاں۔ ہاں۔ اگے طرح منگدی لوہڑی۔ ہن تاں آ ویکھ تینوں چیتا ہوسی آ مانگا منگدا ہوندا۔ ہاں۔ ہیگا ای چیتا؟
اوہ دلہ بھٹی بڑا بولدا ہوندا سیگا نا۔
آہو۔ ہاں، ہاں، ایہہ منگدا آ تے ویکھ کنے پیسے جڑدے، اکو لوہڑی ہوندی آ۔
اکو ہی ہوندی سی۔
ہوندی آ۔ اوتھے مڑ ویکھ پرشاد ونڈدے آ، لیاندے آ، جیہڑے بچ جاندے آ، اوہ گردوارے دے دیندے آ۔ آہندے چل ایہہ ایدھر دان کر دئیے۔ ہاں۔ بھئی لنگر وچ پے جاسن۔ ایہہ بک بک دو دو بک لے آندے، ریوڑیاں دے دو دو چار دے مکدیاں ہی نہیں آئیاں۔
نہیں، نہیں، اوہ بھر کے دیندے ہوندے سیگے تے اوہ نال پلا جیہا نال بھر دیندے سی۔
ہور، ہاں، نریاں دیندے آ ویکھ۔ تے ہن کی اے؟ ہن تاں کچھ نہیں۔ ہور؟
تے اودوں نال گاون وی کوئی بولدیاں ہوندیاں سیگیاں؟
ہاں۔
گیت بولدیاں ہوندیاں سی؟ کیہڑا گیت بولدیاں سی؟
ہور بولدیاں ہی آ، وادھو بولدیاں ہی اگے۔
کیہڑا ہوندا سیگا؟
ہیں؟ اگے ہن تاں بولدیاں چھتڑ بمبڑ دی، اوہ تے پیشاں دا مینوں تاں کوئی نہیں چیتا چوتا ہن۔
بھل جاندا ہن۔
ہور نا بھئی، ہن ہور کوئی نہیں۔ اگے تاں بھئی ایویں نا بڑا کچھ کردیاں ہیاں۔ ہور لوکی کی ایویں بناندی آئی، گھی منگدی آئی، لوکی وادھو دے دیندی آئی اگلے پھلے، ہور گڑ، گڑ ضروری وچ ہوندا پھلیاں دے۔ اچھا۔ ہور، ہاں، گڑ آپاں کوئی شگن کریے نا، ہاں۔ تاں گڑ دا ہوندا نال وی۔ ہاں۔ آپاں چکی چنگ پانے آں، گڑ ہوندا۔ اچھا۔ ہاں۔ ہور آپاں منے چ تے اوہ ٹکا جیہا بنانے، اوتھے اتے گڑ ہوندا اے۔ ہور۔ ہاں، ہن پیسے رکھو۔ ہور۔
اچھا چاچا جی، تسی ایہہ جاندے ہو کہ دلہ بھٹی۔
ہاں۔
تے سنیا کون ہیگے سی دلہ بھٹی؟
دلہ بھٹی مسلمان سیگا۔
مسلمان سیگے۔
ہاں جی۔
اوہناں دے منگدے کیویں ہوندے سی؟ اوہ اک کہندے نا، "سندر مندریے تیرا کون گزارا"، ہاں، ایس طرح۔
اوہ مینوں بھل گیا ہن، مطلب ایہہ کافی سال، ہن تے میری عمر وی 93 سال ہو گئی، اوہ بڑی پرانی گل اے۔ ہاں۔ اوہ کافی گلاں مینوں بھل گئیاں نیں۔
ਇਸ ਕਰ ਕੇ ਉਹ ਦੁੱਲੇ ਭੱਟੀ ਤੋਂ ਅਸੀਂ ایہہ تاں اسیں مطلب اک شاعریاں دے حساب نال اک گیت بنائے ہوئے نیں تے اسیں بولدے سی۔ پر دلے بھٹی دا کم ایہہ سی، اوہ ماں نوں کہندا، "ماں، ناں کیہڑی گلوں چنگا نکلے گا؟" اوہ کہندی، "پتر، جے 5، 10، 12 سال کم چنگا کریں گا تاں ناں نکلے گا۔ تے جے کسے نوں گال کڈھ دیویں گا تاں اگلا تھپڑ مارے گا منہ تے، آکھن گے فلانا بندہ بڑا ناں چھپ جانا۔
سویرے اخباراں چ نام چھپ جانا۔
اوہ کہندا، "چا میں تاں فیر ایہو کم کراں گا۔" تے اس کر کے تاں شاعریاں نے ریکارڈ بنایا، بنے تے جٹ نہ چھیڑیے جد کد کڈھدا گال ہوئے۔ ہاں۔ بیڑی دے ملاح نوں نہ چھیڑیے جد دیندا ونجھاں دی مار۔ اوہ شاعریاں نے فیر اس طرح دی اوہ گل
اس طرح دی بنا تی۔ ਦੁੱਲਾ ਭੱਟੀ ਅਮੀਰਾਂ ਦਾ ਧਨ ਗਰੀਬਾਂ 'ਚ ਵੰਡਦਾ। ਇੱਕ ਵਾਰ ਕੀ ਹੋਇਆ ਕਿ ਦੁੱਲਾ ਭੱਟੀ ਨੇ ਅਗਵਾਕਾਰਾਂ ਦੀ ਚੁਗਲ 'ਚੋਂ ਲੜਕੀ ਨੂੰ ਛੁਡਾਇਆ ਸੀ ਤੇ ਧਰਮ ਦੀ ਧੀ ਬਣਾ ਲਿਆ ਉਸ ਨੂੰ। ਆਖਦੇ ਨੇ ਕਿ ਉਸ ਵਕਤ ਗਰੀਬ ਬ੍ਰਾਹਮਣ ਦੀਆਂ ਧੀਆਂ ਸੁੰਦਰੀ ਤੇ ਮੁੰਦਰੀ, ਉਸ ਤੇ ਇੱਕ ਹਾਕਮ ਦੀ ਭੈੜੀ ਨਿਗਾਹ। ਪੁੱਜ ਗਈ ਗੱਲ ਦੁੱਲੇ ਭੱਟੀ ਦੇ ਕੋਲ। ਕੁੜੀਆਂ ਦਾ ਵਿਆਹ ਕਰਾਉਣ ਦਾ ਵਾਅਦਾ ਕੀਤਾ। ਡਰ ਸੀਗਾ ਲੜਕੀਆਂ ਦੇ ਸਹੁਰਿਆਂ ਨੂੰ ਹਾਕਮਾਂ ਤੋਂ, ਤਾਂਹੀਓਂ ਕਹਿੰਦੇ ਨੇ ਕਿ ਵਿਆਹ ਰਾਤ ਵਕਤ ਕਰਨਾ। ਲਾਗਲੇ ਪਿੰਡਾਂ 'ਚ ਪੁੱਜ ਗਿਆ ਦੁੱਲਾ ਭੱਟੀ। ਦਾਨ ਦੇ ਰੂਪ 'ਚ ਮੰਗਿਆ ਕੀ? ਗੁੜ, ਸ਼ੱਕਰ, ਬਾਲਣ ਤੇ ਦਾਣੇ ਇਕੱਠੇ ਕੀਤੇ, ਹੱਥੀਂ ਲੜਕੀਆਂ ਦੇ ਵਿਆਹ ਕੀਤੇ, ਸੇਰ ਸ਼ੱਕਰ ਪਾਈ। ਉਸ ਤੋਂ ਬਾਅਦ ਪਿਆ ਸੀ ਰਿਵਾਜ ਲੋਹੜੀ ਮਨਾਉਣ ਦਾ। ਹਾਂ, ਤੇ ਫਿਰ ਤੁਸੀਂ ਬੋਲਦੇ ਕਿਹੜਾ ਹੈਗੇ ਸੀ? ਲੋਹੜੀ ਮੰਗਣ ਜਾਂਦੇ ਸੀਗੇ ਤੇ ਕਿਹੜਾ ਕੋਈ ਗਾਣਾ ਗੂਣਾ ਤਾਂ ਬੋਲਦੇ ਹੀ ਹੋਣੇ, ਗੀਤ।
ਗੈਂਡੋ ਗੈਂਡ ਸਮੁੰਡੀ ਬੋਲਦੇ سی۔
ਗੈਂਡੋ ਗੈਂਡ ਸਮੁੰਡੀ।
ایویں طرح کوئی لمبا چوڑا بول، اسیں آپ بولدے سی، میں تاں بھل بھل گئے تو عمر
ہن بھل گئے ویسے گینڈو گینڈ سمنڈی، ہے نا؟
بھل گئے۔
ਕੁੜੀਆਂ ਫਿਰ ਕੀ ਕਰਦੀਆਂ ਹੁੰਦੀਆਂ ਸੀ ਫੁੱਲਿਆਂ ਦਾ ਤੇ ਦਾਣਿਆਂ ਦਾ?
کی کرنا اوہنے؟ ویچ آؤندیاں آئیاں، مڑ پیسے بنا لئے تے ونڈ لئے، بس۔
اچھا، آپس وچ ونڈ لیندی ہوندی سی۔
ہور آپس وچ مڑ ونڈ لیندیاں آئیاں، ہور۔ ہاں۔
ہن تاں اوہ لوہڑی نہیں رہی، ہے نا؟
نہ، ہن کوئی لوہڑی نہیں ہیگی، ہن تاں گھر گھر دی لوہڑی اے۔
گھر گھر دی لوہڑی۔
ہاں، اوتھے توں لا لیسیں، اوتھے میں لا لیساں، بس سارے ہی من گوڑیاں نیں۔ ہن ایتھے آبادی وچ ساری آپو اپنے بوہے اگے لوہڑی۔
تے اگے جنہاں دا ویاہ شادی ہوندا سی، ہاں۔ ویاہ شادی یا منڈا ہونا، ہاں۔ اوہ وی جاندے ہوندے سیگے اوتھے؟
ہور متھا جیہا ٹکاندے آ، جواکاں نوں متھا ٹکاندے آ بئی جیندے گھرے آس مراد کسے دی بھاویں کیویں ہی پوری ہو جاوے، وی ویاہ نہیں ہوندا، کسے دا ہو جاندا آ، ہاں۔ تے مڑ اگلے ٹکاندے آ۔
دوواں جیاں نوں لے جاندے سی؟
ہاں۔
دوواں جیاں نوں لے کے ਜਾਂਦੇ سیگے؟
ہور۔
ووہٹی نوں وی نالے تے۔
ہور متھا ٹکا لیاندے آ مڑ اوتھے۔ ہاں۔
اچھا۔ تے اودوں گدھا بھنگڑا وی پاندے ہوندے سی اوتھے؟
پاندی اے لوکی، پاندی اے۔ ہن کوئی نہیں پاندے۔
ہن تاں ڈی جے رہ گیا بس، اوہی سن لو تسیں۔
اگے تاں پاندی آئی، ہور اگے بڑا کجھ ہور۔
ہن گل کردے آں روایتی کھان پین دا۔
ਖਾਸ ਤੌਰ ਤੇ ਭਾਰਤੀ ਤੇ ਪਾਕਿਸਤਾਨੀ Punjab 'ਚ, ਜਿਵੇਂ ਸਰ੍ਹੋਂ ਦਾ ਸਾਗ ਮੌਸਮ ਹੁੰਦਾ ਉਦੋਂ, ਮੱਕੀ ਦੀ ਰੋਟੀ ਮੱਕੀ ਦੇ ਆਟੇ ਦੇ ਨਾਲ ਬਣੀ ਹੋਈ, ਮੂਲੀ ਤੇ ਮੇਥੀ ਮਿਲਾ ਕੇ ਬਣਾਇਆ ਜਾਵੇ ਤਾਂ ਸਵਾਦ ਬਾਕਮਾਲ। ਮਿੱਠੀ ਰੋਟੀ, ਦੁੱਧ ਤੇ ਗੁੜ ਕਣਕ ਦੇ ਆਟੇ 'ਚ ਮਿਲਿਆ, ਦੇਸੀ ਘਿਓ ਦੀ ਮਦਦ ਨਾਲ ਪਕਾਈ ਜਾਵੇ ਤਾਂ ਨਜ਼ਾਰੇ ਹੀ ਵੱਖਰੇ ਹੁੰਦੇ ਆ। ਆਟੇ ਦੇ ਲੱਡੂ, ਆਟਾ ਗੁੜ ਤੇ ਘਿਓ ਦੇ ਨਾਲ ਤਿਆਰ। ਮੁਰਮੁਰਾ ਲੱਡੂ ਵੀ ਹੁੰਦਾ ਹੈ, ਉਹਦਾ ਸਵਾਦ ਵੀ ਹੁੰਦਾ ਹੈ ਬਾਕਮਾਲ। ਪਰ ਹੁਣ ਕੀ ਹੈ? ਹੁਣ ਸਿਰਫ ਸਕੂਲ ਤੇ ਕਾਲਜਾਂ ਤੱਕ ਹੀ ਸਿਮਟ ਕੇ ਰਹਿ ਗਿਆ ਲੋਹੜੀ ਦਾ ਤਿਉਹਾਰ।